ਗੋਡਿਆਂ ਦੇ ਦਰਦ ਤੋਂ ਪੀੜਤ ਹੋ, ਤੁਹਾਡਾ ਲੱਕ ਦੁਖਦਾ ਹੈ ਤਾਂ ਇਹ ਛੂ ਮੰਤਰ ਹੋ ਸਕਦਾ ਹੈ।
ਕੋਈ ਮੈਡੀਸਨ ਨਹੀਂ ਦਿੰਦੇ ਕਿਸੇ ਵੀ ਤਰ੍ਹਾਂ ਦੀ। ਮੈਂ ਆ ਬੈਲਟਾਂ ਸਾਡੇ ਕੋਲ ਆ ਦੇਖੋ, ਬੈਲਟਾਂ ਅਸੀਂ ਆ ਪੇਸ਼ੈਂਟਾਂ ਦੀਆਂ ਲਾ ਲਾ ਕੇ ਰੱਖਦੇ ਹਾਂ ਜੀ। ਮੇਰੇ ਕੋਲ ਪੇਸ਼ੈਂਟ ਜਿਹੜਾ ਇੱਕ ਵਾਰੀ ਬੈਲਟ ਲਗਾ ਕੇ ਆ ਜਾਂਦਾ ਆ, ਉਹਨੂੰ ਮੈਂ ਦੁਬਾਰਾ ਬੈਲਟ ਵਾਪਸ ਨਹੀਂ ਲਿਜਾਣ ਦਿੰਦਾ।
ਇਹ ਪੇਸ਼ੈਂਟ ਦੀ ਬੈਲਟ ਤੁਸੀਂ ਰੱਖੀਆਂ ਹੋਈਆਂ ਨੇ?
ਸਾਡੇ ਕੋਲ ਪੇਸ਼ੈਂਟ ਦੀਆਂ, ਸਾਡੇ ਕੋਲ ਸਰ ਇਹ ਮੰਨ ਲਓ 3-4 ਕੁ ਦਿਨ ਦੀਆਂ ਬੈਲਟਾਂ, ਚਾਰ ਬੈਲਟਾਂ ਅੱਜ ਮੇਰੇ ਕੋਲ ਆਈਆਂ, ਚਾਰ ਪੇਸ਼ੈਂਟ ਦੇ ਲਾਈਆਂ। ਆ ਵੀ ਤਾਜ਼ੀ ਆ ਦੇਖੋ, ਪੁਰਾਣੀ ਬੈਲਟ ਆ ਵੀ ਲਹਾਈ ਆਪਾਂ ਜੀ। L4, L4, L5 ਜਿਹੜੇ ਮਣਕੇ ਇਹਨਾਂ ਦੇ ਨਾ ਪ੍ਰੈਸ ਹੋ ਚੁੱਕੇ ਸੀਗੇ ਸੀ ਜੀ। ਕੋਰੀਅਰ ਵਗੈਰਾ ਦੀ ਸਰਵਿਸ ਕੋਈ ਕਰਦੇ ਸੀ ਇਹ ਜੀ, ਤੇ ਉਹਦੇ ਵਿੱਚ weight ਬਹੁਤ ਜ਼ਿਆਦਾ ਚੁੱਕਣਾ, ਟਰਾਂਸਪੋਰਟ ਲਾਈਨ ਦਾ ਕੰਮ ਸੀ ਇਹਨਾਂ ਦਾ ਜੀ। ਤੋਂ ਇਹਨਾਂ ਦੀ ਜਦੋਂ ਅਸੀਂ ਮਣਕਿਆਂ ਦੀ ਸੈਟਿੰਗ ਕੀਤੀ ਤਾਂ ਬਿਲਕੁਲ ਜਿਹੜੇ ਇਸ ਟਾਈਮ ਐਕਟਿਵ ਹੋ ਗਏ ਆ ਜੀ। 5-7 ਮਿੰਟ ਦੀ ਮਾਲਿਸ਼ ਕਰਨੀ ਹੁੰਦੀ ਹਲਕੇ ਹਲਕੇ ਪੋਲੇ ਪੋਲੇ ਹੱਥਾਂ ਨਾਲ ਜੀ, ਠੀਕ ਹੈ ਜੀ। ਇਹਦੇ ਵਿੱਚ ਜਿੱਦਾਂ ਪਹਿਲਾਂ ਇੱਕ ਨੰਬਰ ਅਸੀਂ ਤੇਲ ਦੀ ਮਾਲਿਸ਼ ਕੀਤੀ ਆ ਜੀ, ਉਸ ਤੋਂ ਬਾਅਦ ਨਾਲ ਹੀ ਫਿਰ ਅਸੀਂ ਕੇਸਰ ਆਇਲ ਹੁੰਦਾ ਸਾਡਾ ਜੀ, ਇਹਦੀ ਅਸੀਂ 5-7 ਮਿੰਟ ਮਾਲਿਸ਼ ਕਰਨੀ ਹੁੰਦੀ ਹੈ ਜੀ। ਇਹ ਪੋਲੇ ਪੋਲੇ ਹੱਥਾਂ ਨਾਲ ਮਾਲਿਸ਼ ਕਰਨੀ ਔਰ ਸਭ ਤੋਂ ਜ਼ਿਆਦਾ ਜਿਹੜੀ ਮਾਲਿਸ਼ ਹੈ ਤੁਸੀਂ ਆਹ ਜਗ੍ਹਾ ਤੇ ਦੇਣੀ ਆ ਜੀ। ਬਾਹਰ ਪੇਸ਼ੈਂਟ ਆਇਆ, ਜਿਹੜੀ ਸਰਵਾਈਕਲ ਹੁੰਦੀ ਆ ਉਹ ਕੋਸ਼ਿਸ਼ ਕਰੀਦੀ ਅਸੀਂ 1 ਡੇਜ਼ ਦੇ ਵਿੱਚ ਮੈਂ ਖਤਮ ਕਰ ਦਿੰਦਾ ਆ, 1 ਡੇਜ਼ ਵਿੱਚ ਸਰਵਾਈਕਲ ਨੂੰ ਖਤਮ ਕਰ ਦਿੰਦਾ ਆ।
ਬਹੁਤ ਵੱਡਾ ਦਾਅਵਾ ਹੈ ਤੁਹਾਡਾ।
ਇਹ ਬਹੁਤ ਸਾਰੀ ਇਹਨਾਂ ਦੇ ਪੇਨ ਹੋ ਰਹੀ ਸੀ, ਰੈੱਡ ਰੈੱਡ ਜਿਹੜੀ ਸਾਰੀ ਪੇਨ ਆ ਜੀ ਇਹਨਾਂ ਦੇ। ਇਹ ਜਦੋਂ ਇਹਨਾਂ ਨੂੰ ਸਰਵਾਈਕਲ ਦੀ ਜਿਹੜੀ ਦਿੱਕਤ ਆਂਦੀ, ਇਹਨਾਂ ਨੂੰ ਚੱਕਰ ਆ ਰਿਹਾ ਸੀ ਜੀ। ਤੋ ਇਹ ਜਦੋਂ ਕਿਸੇ ਡਾਕਟਰ ਦੇ ਕੋਲ ਗਏ ਤਾਂ ਉਹਨਾਂ ਨੇ ਕਹਿ ਦਿੱਤਾ ਜੀ ਕਿ ਵੀ ਤੁਸੀਂ ਆਪਣਾ ਚਸ਼ਮਾ ਲਗਵਾਓ ਜੀ, ਕਿ ਵੀ ਤੁਹਾਡੀ ਨਜ਼ਰ 'ਚ ਥੋੜਾ ਫਰਕ ਪਿਆ ਆ ਜੀ। ਤੋ ਅਸੀਂ ਇਹਨਾਂ ਨੂੰ ਚਸ਼ਮਾ ਨਹੀਂ ਲਗਵਾਉਣ ਦਿੱਤਾ ਹੈਗਾ। ਜਦੋਂ ਸਾਡੇ ਕੋਲ ਆਏ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਚਸ਼ਮਾ ਨਹੀਂ ਲਗਾਉਣਾ। ਤੇ ਜਿੱਦਾਂ ਅਸੀਂ ਥੈਰੇਪੀ ਇਹਨਾਂ ਦੀ ਕੀਤੀ, ਕਰਨੇ ਤੋਂ ਬਾਅਦ ਜੀ ਤੇ ਇਹਨਾਂ ਦੀ ਜਿਹੜੀ ਸਰਵਾਈਕਲ ਆ ਬਿਲਕੁਲ ਬੈਠ ਗਈ ਆ ਜੀ, ਤੇ ਹੁਣ ਇਹ ਪਹਿਲਾਂ ਨਾਲੋਂ ਕਾਫੀ ਇਹਨਾਂ ਨੂੰ ਰਾਹਤ ਮਹਿਸੂਸ ਕਰਦੇ ਪਏ ਆ।
ਬੱਲਾ ਬੱਲਾ ਬੱਲਾ, ਮੇਰੇ ਕੋਲ ਤਾਂ ਦੂਜੀ ਤੇ ਬੈਠਿਆ ਵੀ ਨਾ ਜਾਵੇ ਜਿੰਨਾ ਬੇਬੇ ਇਹ ਇੱਕ ਤੇਲ ਮਲਵਾ ਕੇ ਡਾਕਟਰ ਸਾਹਿਬ ਤੋਂ ਡੰਡ ਬੈਠਕਾਂ ਲਾਈ ਜਾ।
ਰਾਜ ਮਿਸਤਰੀ ਦਾ ਕੰਮ ਕਰਦਾ ਜੀ ਤੇ ਮੈਂ ਦੂਜੀ ਮੰਜ਼ਿਲ ਤੋਂ ਡਿੱਗ ਗਿਆ ਪੈਰ ਦੇ ਤੋਂ। ਪੈਰ ਤੋਂ ਡਿੱਗਣ ਦੇ ਨਾਲ ਮੇਰੀ ਲੱਤ ਤੇ ਸੱਟ ਲੱਗ ਗਈ ਸੀ। ਨਾ ਮੇਰੇ ਤੋਂ ਤੁਰ ਹੁੰਦਾ, ਨਾ ਉੱਠਣਾ ਬੈਠ ਹੁੰਦਾ ਸੀ। ਕਾਫੀ ਜਗ੍ਹਾ ਦਿਖਾਇਆ, ਮੈਨੂੰ ਕੋਈ ਫਰਕ ਨਹੀਂ ਪਿਆ ਜੀ। ਮੈਨੂੰ ਡਾਕਟਰ ਸਾਹਿਬ ਬਾਰੇ ਕਿਸੇ ਨੇ ਦੱਸਿਆ ਵੀ ਤੁਸੀਂ ਇੱਕ ਵਾਰ ਜਾ ਕੇ ਦੇਖੋ। ਆ ਮੈਂ ਦੂਜੀ ਵਾਰ ਆਇਆ, ਹੁਣ ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ ਜੀ।
ਇਹ ਤੇਲ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ ਹੈਗਾ ਜੀ। ਤੁਸੀਂ ਹਲਕਾ ਜਿਹਾ ਧੁੱਪੇ ਬਹਿ ਜਾਓ, ਜੇ ਧੁੱਪੇ ਨਹੀਂ ਬਹਿ ਸਕਦੇ ਹੈਗੇ ਤਾਂ ਕੋਈ ਗਰਮ ਕੱਪੜਾ ਪਾ ਲਓ ਜੀ, ਬਸ ਇਸ ਤਰ੍ਹਾਂ ਕਰਕੇ ਛੱਡ ਦੇਣਾ ਹੈ ਜੀ। ਇਹ ਇਹਨਾਂ ਨੂੰ ਪੁੱਛ ਕੇ ਦੇਖੋ, ਤੇਲ ਹਲਕੀ ਹਲਕੀ ਇਹਨਾਂ ਨੂੰ ਠੰਡੀ ਮਹਿਸੂਸ ਕਰਦਾ ਪਿਆ, ਪਰ ਜਿਹੜੀ ਠੰਡੀ ਤਸੀਰ ਹੈ ਉਹਦੀ ਜਿਹੜੀ ਤਸੀਰ ਬਹੁਤ ਗਰਮ ਤੇਲ ਦੀ। ਤੇਲ ਸਾਡਾ ਇੱਕੋ ਦੀ ਟਾਈਮ ਲਗਾਉਣਾ ਆ, ਹਰ ਰੋਜ਼ ਲਗਾਉਣਾ ਆ। 10-15 ਦਿਨ ਤੁਸੀਂ ਤੇਲ ਲਗਾਓ, ਲਗਾ ਕੇ ਤੁਹਾਡਾ ਬਿਲਕੁਲ ਮਸਲਾ ਨਾ ਹੱਲ ਹੋਏ ਤਾਂ ਅਸੀਂ ਬਿਲਕੁਲ ਗਰੰਟੀ ਸ਼ੁਦਾ ਬੈਠੇ ਹੋਏ ਆ ਜੀ। ਇਹ ਸਾਡੇ ਤੇਲ ਨਾਲ ਇਲਾਜ ਹੈਗਾ ਜੜ ਤੋਂ ਜੀ। ਅਸੀਂ ਦਰਦ ਨੂੰ ਰੋਕਣਾ ਨਹੀਂ ਹੈਗਾ, ਦਰਦ ਨੂੰ ਖਤਮ ਕਰਨਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਵੀਡੀਓ ਦੇਖੀ ਸੀ ਸੋਸ਼ਲ ਮੀਡੀਆ ਤੇ ਅਸੀਂ, ਇੱਕ ਡਾਕਟਰ ਸਾਹਿਬ ਇਹ ਦਿਖਾਉਂਦੇ ਨੇ ਕਿ ਗੋਡਿਆਂ ਦਾ ਦਰਦ ਜਾਂ ਫਿਰ ਤੁਹਾਡੀ ਪਿੱਠ 'ਚ ਦਰਦ ਹੈ, ਉਹ ਗਾਇਬ ਹੋ ਸਕਦਾ ਹੈ। ਚਾਹੇ ਤੁਸੀਂ 5 ਸਾਲਾਂ ਤੋਂ, ਚਾਹੇ 10, ਚਾਹੇ 15 ਸਾਲਾਂ ਤੋਂ ਪੀੜਤ ਹੋਵੇ, ਗੋਡੇ ਜਾਮ ਹੋ ਗਏ ਹੋਣ, ਫਿਰ ਵੀ ਤੁਹਾਡੇ ਗੋਡੇ ਚੱਲਣ ਲੱਗ ਪੈਣਗੇ। ਜੇਕਰ ਤੁਸੀਂ ਗੋਡਿਆਂ ਦੇ ਦਰਦ ਤੋਂ ਪੀੜਤ ਹੋ, ਤੁਹਾਡਾ ਲੱਕ ਦੁਖਦਾ ਹੈ ਤਾਂ ਇਹ ਛੂ ਮੰਤਰ ਹੋ ਸਕਦਾ ਹੈ। ਕਿਵੇਂ ਛੂ ਮੰਤਰ ਹੋਵੇਗਾ ਉਹ ਵੀ ਦਿਖਾਉਂਦੇ ਆ। ਡਾਕਟਰ ਸਾਹਿਬ ਨਾਲ ਗੱਲ ਕਰਾਂਗੇ ਕਿ ਆਖਰ ਉਹਨਾਂ ਕੋਲ ਅਜਿਹਾ ਕਿਹੜਾ ਜਾਦੂ ਹੈ ਜਿਸ ਦੇ ਨਾਲ ਗੋਡੇ ਦਰਦ, ਲੱਕ ਦਰਦ ਇੱਦਾਂ ਗਾਇਬ ਹੁੰਦਾ ਜਿਵੇਂ ਕਦੇ ਤੁਹਾਡੇ ਕੋਲ ਆਏ ਹੀ ਨਾ ਹੋਣ। ਤੇ ਤੁਸੀਂ ਗਲੀ ਦੇ ਵਿੱਚ ਹੋਵੋ, ਚਾਹੇ ਤਾਂ ਫਿਰ ਪਾਰਕ ਦੇ ਵਿੱਚ ਹੋਵੋ, ਕਿਤੇ ਵੀ ਸੈਰ ਕਰ ਸਕਦੇ ਹੋ। ਵੈਸੇ ਤਾਂ ਵਿਆਹਾਂ ਦਾ ਦੌਰ ਚੱਲ ਰਿਹਾ ਹੈ ਤੇ ਜੇਕਰ ਕਿਤੇ ਨੇੜੇ ਤੇੜੇ ਵਿਆਹ ਦਾ ਦੌਰ ਹੈ, ਵਿਆਹ ਤੁਹਾਨੂੰ ਆਇਆ ਹੋਇਆ, ਤਾਂ ਕੁਰਸੀ ਤੇ ਬੈਠ ਕੇ ਨੱਚਣ ਦੀ ਲੋੜ ਨਹੀਂ ਹੈ। ਕਿਉਂ? ਕਿਉਂਕਿ ਇੱਕ ਡਾਕਟਰ ਸਾਹਿਬ ਇਹ ਦਾਅਵਾ ਕਰਦੇ ਨੇ ਕਿ ਉਹਨਾਂ ਦੇ ਕੋਲ ਇੱਕ ਅਜਿਹਾ ਜਾਦੂਈ ਤੇਲ ਹੈ ਜਿਸ ਦੇ ਨਾਲ ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਲੱਕ ਦਾ ਦਰਦ ਖਤਮ ਹੋ ਜਾਏਗਾ ਤੇ ਜਿਸ ਨਾਲ ਕੁਰਸੀ ਤੋਂ ਉੱਠ ਕੇ ਭੰਗੜੇ ਪਾਏ ਜਾ ਸਕਦੇ। ਆਓ ਪਹਿਲਾਂ ਡਾਕਟਰ ਸਾਹਿਬ ਕੋਲ ਚੱਲਦੇ ਹਾਂ, ਦੇਖਦੇ ਹਾਂ ਕਿ ਉਹਨਾਂ ਕੋਲ ਅਜਿਹਾ ਕਿਹੜਾ ਜਾਦੂ ਹੈ। ਇਹ ਉਹੀ ਥਾਂ ਆ ਜੀ ਜਿੱਥੇ ਕਿਹਾ ਜਾਂਦਾ ਕਿ ਇੱਕ ਜਾਦੂ ਵਾਲਾ ਤੇਲ ਮਿਲਦਾ ਜੀ?
ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਨਹੀਂ, ਇਹ ਬਿਲਕੁਲ ਤੁਸੀਂ ਇਹੀ ਕਹਿ ਰਹੇ ਹੋ ਕਿ ਇਹ ਜਾਦੂ ਵਾਲੀ ਥਾਂ ਹੈ ਜਿੱਥੇ ਤੇਲ ਮਿਲਦਾ, ਜਾਦੂ ਹੈ, ਗੋਡਿਆਂ ਦਾ ਦਰਦ, ਮੋਢਿਆਂ ਦਾ, ਲੱਕ ਦਾ ਦਰਦ ਬਿਲਕੁਲ ਗਾਇਬ ਹੋ ਜਾਂਦਾ ਹੈ।
ਜਾਦੂ ਵਾਲਾ ਤੇਲ ਨਹੀਂ ਅਸੀਂ ਕਹਿ ਸਕਦੇ ਸਰ। ਇਹ ਸਾਨੂੰ ਜਿਹੜਾ ਪੇਸ਼ੈਂਟ ਸਾਡੇ ਕੋਲ ਆਂਦਾ ਨਾ, ਬਹੁਤ ਸਾਰੇ ਪੇਸ਼ੈਂਟ ਪੁਰਾਣੇ ਆਂਦੇ, ਉਹ ਸਾਨੂੰ ਕਹਿ ਰਹੇ ਕਿ ਵੀ ਤੁਹਾਡਾ ਤੇਲ ਜਿਹੜਾ ਕਿ ਜਾਦੂ ਦੀ ਤਰ੍ਹਾਂ ਹੀ ਕੰਮ ਕਰਦਾ ਪਿਆ ਆ। ਆਮ ਅਸੀਂ ਬਹੁਤ ਸਾਰੇ ਆਇਲ ਲਗਾਉਂਦੇ, ਉਹਦੇ ਵਿੱਚ ਆਇਲ ਕੀ ਹੁੰਦਾ ਕਿ ਵੀ ਅਸੀਂ 15 ਦਿਨ ਲਗਾ ਰਹੇ, ਮਹੀਨਾ ਲਗਾ ਰਹੇ ਹਾਂ, ਉਹਦੇ ਵਿੱਚ ਕੁਝ ਨਹੀਂ। ਜਿਹੜਾ ਸਾਡਾ ਆਇਲ ਆ, ਸਾਡਾ ਗੁਰਸ਼ੀਨ ਆਰਥੋ ਆਇਲ ਤੋਂ ਸਾਡਾ ਤੇਲ ਜਿਹੜਾ ਚੱਲਦਾ ਆ ਰਿਹਾ ਜੀ। ਸਾਡੇ ਕੋਲ ਤਿੰਨ ਤਰ੍ਹਾਂ ਦੇ ਤੇਲ ਹੁੰਦੇ ਆ। ਇਹ ਤੇਲ ਹੁੰਦਾ ਸਾਡੇ ਕੋਲ ਜੀ, ਕੇਸਰ ਦਾ ਤੇਲ ਹੁੰਦਾ ਆ, ਇਹ ਕੇਸਰ ਦੇ ਸਲਾਜੀਤ ਦਾ ਤੇਲ ਹੁੰਦਾ ਆ ਜੀ, ਤੇ ਇਹ ਸਾਡੇ ਕੋਲ ਲੇਪ ਹੁੰਦੀ ਇੱਕ ਜੀ, ਬਿਲਕੁਲ ਜਾਣੀ ਕਿ ਜੀ ਸਲਾਜੀਤ ਦੀ।
ਇਹ ਡਾਕਟਰ ਸਾਹਿਬ, ਇਹ ਤੁਸੀਂ ਤਿੰਨੇ ਆਪਣੇ ਆਪ ਬਣਾਉਂਦੇ ਹੋ ਪਹਿਲਾਂ ਤਾਂ?
ਸਾਡਾ ਆਪਣਾ ਬੰਦਾ ਆ ਜੀ। ਔਰ ਇਹ ਤੇਲ ਜਿਹੜਾ ਸਾਡਾ ਆ, 1 ਡੇਜ਼ ਤੋਂ ਪਹਿਲੀ ਸੀਟਿੰਗ ਤੋਂ ਹੀ ਕੰਮ ਕਰਨਾ ਸ਼ੁਰੂ ਕਰ ਦਿੰਦਾ ਜੀ। ਹੁਣ ਆ ਸਾਡੇ ਕੋਲ ਪੇਸ਼ੈਂਟ ਆਏ ਆ, ਸਾਡੇ ਕੋਲ ਇਹਨਾਂ ਦੇ ਤੁਸੀਂ ਵਿਊ ਲੈ ਕੇ ਦੇਖੋ, ਬਾਹਰ ਵੀ ਪੇਸ਼ੈਂਟ ਕਾਫੀ ਬੈਠੇ ਆ। ਤੁਸੀਂ ਪਹਿਲਾਂ ਵੀ ਸਾਡੀ ਵੀਡੀਓ ਦੋ ਤਿੰਨ ਕਰਕੇ ਗਏ ਆ, ਅੱਜ ਤੋਂ ਤੁਸੀਂ ਅਚਾਨਕ ਆਏ ਆ, ਠੀਕ ਹੈ ਜੀ।
ਇਹ ਤੇ ਕਰਦੇ ਹਾਂ। ਪਹਿਲਾਂ ਡਾਕਟਰ ਸਾਹਿਬ, ਅਸੀਂ ਤਾਂ ਆਏ ਹਾਂ, ਪਰ ਲੋਕਾਂ ਨੂੰ ਇੱਕ ਵਾਰੀ ਆਪਣਾ ਨਾਮ ਜ਼ਰੂਰ ਦੱਸ ਦਿਓ ਕਿ ਵੀ ਤੁਹਾਡਾ ਨਾਮ ਕੀ ਹੈ, ਤੁਹਾਨੂੰ ਜਾਦੂ ਵਾਲਾ ਡਾਕਟਰ ਕਹਿੰਦੇ ਨੇ ਜਾਂ ਫਿਰ ਤੁਹਾਡਾ ਅਸਲ ਨਾਮ ਕੀ ਹੈ?
ਨਹੀਂ, ਸਾਡਾ ਗੁਰਸ਼ੀਨ ਆਰਥੋ ਆਇਲ ਤੋਂ ਜੀ ਡਾਕਟਰ ਪ੍ਰਵੀਨ ਆ ਜੀ। ਮੈਂ Ludhiana ਤੋਂ ਜੀ, ਸਾਡਾ ਇੰਦਰਾ ਕਲੋਨੀ ਗਲੀ ਨੰਬਰ 4 ਰਾਹੋਂ ਰੋਡ Ludhiana ਤੋਂ ਆ। ਤੇ ਸਾਡੇ ਕੋਲ ਜਿਹੜੇ ਪੇਸ਼ੈਂਟ ਆਂਦੇ, ਬੜੇ ਦੂਰੋਂ ਦੂਰੋਂ ਪੇਸ਼ੈਂਟ ਆਂਦੇ ਆ ਜੀ। ਤੇ ਇਹ ਪੇਸ਼ੈਂਟ ਕਾਫੀ ਦੂਰੋਂ ਜਲੰਧਰ ਤੋਂ ਆਏ ਹੋਏ ਆ ਜੀ। ਤੇ ਬਾਹਰ ਵੀ ਪੇਸ਼ੈਂਟ ਸਾਡੇ ਕੋਲ ਬੈਠੇ ਆ। ਮੰਨ ਲਓ ਹਜੇ ਦੇਖ ਲਓ ਕਿ ਵੀ 5 ਵਜੇ ਚੱਲੇ ਆ ਔਰ ਲਗਭਗ ਜਾਣੀ ਕਿ ਜੀ ਪੇਸ਼ੈਂਟ ਸਾਡੇ ਕੋਲ ਹਜੇ ਵੀ ਕਾਫੀ ਸਾਰੇ ਬੈਠੇ ਹੋਏ ਆ।
ਉਹਨਾਂ ਨਾਲ ਵੀ ਗੱਲ ਕਰਾਂਗੇ। ਤੇ ਇਹ ਜਿਹੜੇ ਤੁਸੀਂ ਤਿੰਨ ਤੇਲ ਦੱਸੇ ਨੇ, ਇਹ ਇਹਨਾਂ ਦੇ ਵਿੱਚ ਹੀ ਸਾਰਾ ਜਾਦੂ ਹੈ?
ਅਸੀਂ ਦੇਖੋ ਕੋਈ ਮੈਡੀਸਨ ਨਹੀਂ ਦਿੰਦੇ ਕਿਸੇ ਵੀ ਤਰ੍ਹਾਂ ਦੀ। ਮੈਂ ਆ ਬੈਲਟਾਂ ਸਾਡੇ ਕੋਲ ਆ ਦੇਖੋ, ਬੈਲਟਾਂ ਅਸੀਂ ਆ ਪੇਸ਼ੈਂਟਾਂ ਦੀਆਂ ਲਾ ਲਾ ਕੇ ਰੱਖਦੇ ਹਾਂ ਜੀ।
ਬਹੁਤ ਪੇਸ਼ੈਂਟ ਹੁੰਦੇ ਨੇ ਜੀ, ਜੇ ਗੱਲ ਕਰੀਏ ਨਾ ਤਕਰੀਬਨ ਹਰ ਘਰ ਦੇ ਵਿੱਚ ਇੱਕ ਪੇਸ਼ੈਂਟ ਤਾਂ ਹੈ ਹੀ ਹੈ ਵੀ ਜਿਹਦੇ ਬੈਲਟ ਤਾਂ ਲੱਗੀ ਹੋਈ ਆ, ਪੱਕੀ ਹੈ ਵੀ ਲੱਕ ਨੂੰ ਬੈਲਟ ਲੱਗੀ ਆ, ਉਹ ਤਾਂ ਹੀ ਤੁਰਦਾ, ਜਾਂ ਰਸੋਈ 'ਚ ਕੰਮ ਵੀ ਤਾਂ ਹੀ ਹੁੰਦਾ ਵੀ ਇਹ ਬੈਲਟਾਂ ਵੀ ਉਤਾਰ ਦਿੰਦੇ ਹੋ?
ਸਰ, ਬੈਲਟਾਂ ਦੇ ਨਾਲ ਕੀ ਹੁੰਦਾ, ਸਾਡਾ ਬਲੱਡ ਸਰਕੂਲੇਟ ਰੁਕ ਜਾਂਦਾ ਆ, ਥੋੜੀ ਦੇਰ ਲਈ ਰਾਹਤ ਤਾਂ ਤੁਹਾਨੂੰ ਜ਼ਰੂਰ ਹੋ ਜਾਂਦੀ ਹੈ। ਜੇ ਤੁਸੀਂ ਕਹੋਗੇ ਕਿ ਉਹਦੇ ਨਾਲ ਤੁਹਾਡਾ ਮਸਲਾ ਹੱਲ ਹੁੰਦਾ, ਉਹ ਨਹੀਂ ਹੁੰਦਾ। ਮੇਰੇ ਕੋਲ ਪੇਸ਼ੈਂਟ ਜਿਹੜਾ ਇੱਕ ਵਾਰੀ ਬੈਲਟ ਲਗਾ ਕੇ ਆ ਜਾਂਦਾ ਆ, ਉਹਨੂੰ ਮੈਂ ਦੁਬਾਰਾ ਬੈਲਟ ਵਾਪਸ ਨਹੀਂ ਲਿਜਾਣ ਦਿੰਦਾ।
ਇਹ ਪੇਸ਼ੈਂਟ ਦੀ ਬੈਲਟ ਤੁਸੀਂ ਰੱਖੀਆਂ ਹੋਈਆਂ ਨੇ?
ਸਾਡੇ ਕੋਲ ਪੇਸ਼ੈਂਟ ਦੀਆਂ, ਸਾਡੇ ਕੋਲ ਸਰ ਇਹ ਮੰਨ ਲਓ 3-4 ਕੁ ਦਿਨ ਦੀਆਂ ਬੈਲਟਾਂ, ਚਾਰ ਬੈਲਟਾਂ ਅੱਜ ਮੇਰੇ ਕੋਲ ਆਈਆਂ, ਚਾਰ ਪੇਸ਼ੈਂਟ ਦੇ ਲਾਈਆਂ। ਆ ਵੀ ਤਾਜ਼ੀ ਆ ਦੇਖੋ, ਪੁਰਾਣੀ ਬੈਲਟ ਆ ਵੀ ਲਹਾਈ ਆਪਾਂ ਜੀ, ਠੀਕ ਹੈ ਜੀ। ਇਹ ਸਾਡੇ ਕੋਲ ਜਿਹੜੇ ਪੇਸ਼ੈਂਟ ਇੱਕ ਵਾਰੀ, ਹੁਣ ਆਹ ਭੈਣ ਜੀ ਆਏ ਹੋਏ ਆ, ਇਹਨਾਂ ਨੇ ਕੀ ਕੀਤਾ, ਸਾਡੇ ਕੋਲ ਪਹਿਲਾਂ ਆਏ ਸੀਗੇ ਸੀ ਇਹ ਜੀ, ਇਹ 2 ਕੁ ਦਿਨ ਹੀ ਸਾਡੇ ਕੋਲ ਇਹਨਾਂ ਨੇ ਸੀਟਿੰਗ ਲਿੱਤੀ ਸੀ, ਇਹ ਠੀਕ ਹੋ ਗਏ ਸੀ। ਇਹ ਦੁਬਾਰਾ ਅੱਜ ਫਿਰ ਆਏ ਆ ਸਾਡੇ ਕੋਲ ਜੀ। ਅਸੀਂ ਇਹ ਫਿਰ ਮੈਨੂੰ ਕਹਿੰਦੇ ਕਿ ਸਾਡੇ ਗੋਡੇ 'ਚ ਪੇਨ ਹੋ ਰਹੀ ਆ। ਮੈਂ ਇਹਨਾਂ ਨੂੰ
ਕਿੰਨੇ ਦਿਨ ਦੀ ਡਾਕਟਰ ਸਾਹਿਬ, ਕਿੰਨੇ ਦਿਨ ਦੀ ਸੀਟਿੰਗ ਆ ਜਾਂ ਕਿੰਨੇ ਦਿਨ ਤੁਹਾਡੇ ਕੋਲੇ ਆ ਕੇ ਤੇਲ ਮਲਵਾਉਣਾ ਪੈਂਦਾ ਜਾਂ ਘਰੇ ਲੈ ਆ ਕੇ ਤੇਲ ਮਲ ਲਈ ਆ?
ਜਿਹੜਾ ਗੋਡਿਆਂ ਦੀ ਸਥਿਤੀ ਆ, ਚਾਹੇ ਕਮਰ ਦੀ ਆ, ਚਾਹੇ ਤੁਹਾਡੇ ਸਾਇਟਿਕਾ ਪੇਨ ਆ, ਚਾਹੇ L4 L5 ਦੀ ਪ੍ਰੋਬਲਮ ਆ, ਇਹਨੂੰ ਘੱਟ ਤੋਂ ਘੱਟ ਵੀ ਜੇ ਤੁਸੀਂ, ਮੈਂ ਨਹੀਂ ਕਹਿੰਦਾ ਵੀ ਮੇਰੇ ਕੋਲ ਹੀ ਆਓ, ਕਿਸੇ ਵੀ ਤੁਸੀਂ ਡਾਕਟਰ ਕੋਲ ਜਾਣੇ, ਇਹਦੇ ਲਈ ਸਮਾਂ ਥੋੜਾ ਜ਼ਰੂਰ ਲੱਗਦਾ ਜੀ। ਇਹ ਸਾਡੇ ਤੇਲ ਨਾਲ ਇਲਾਜ ਹੈਗਾ ਜੜ ਤੋਂ ਜੀ। ਅਸੀਂ ਦਰਦ ਨੂੰ ਰੋਕਣਾ ਨਹੀਂ ਹੈਗਾ, ਦਰਦ ਨੂੰ ਖਤਮ ਕਰਨਾ। ਰੋਕਣਾ ਔਰ ਖਤਮ ਕਰਨੇ 'ਚ ਬਹੁਤ ਸਮਝ ਅੰਤਰ ਆ ਜੀ।
ਬਹੁਤੇ ਤਾਂ ਡਾਕਟਰ ਦਵਾਈ ਦੇ ਦਿੰਦੇ ਆ, ਪੇਨ ਕਿਲਰ ਦੇ ਦਿੰਦੇ ਆ ਜਾਂ ਕੋਈ ਉੱਦਾਂ ਤੇਲ ਦੇ ਦਿੰਦੇ ਜਿਹੜਾ ਮੰਨ ਲਓ ਥੋੜੀ ਦੇਰ ਬਾਅਦ ਦਰਦ ਫੇਰ ਸ਼ੁਰੂ ਹੋ ਜਾਂਦਾ। ਕਿਤੇ ਇਹੀ ਚੀਜ਼ ਤਾਂ ਨਹੀਂ ਹੁੰਦੀ?
ਦਰਦ ਨੂੰ ਰੋਕਣਾ ਨਹੀਂ, ਮੈਂ ਉਹੀ ਤੁਹਾਨੂੰ ਕਹਿਣ ਲੱਗਾ ਹਟਿਆ ਵੀ ਅਸੀਂ ਮੈਡੀਸਨ ਦੇ ਨਾਲ ਦਰਦ ਨੂੰ ਰੋਕ ਸਕਦੇ ਹਾਂ, ਅਸੀਂ ਖਤਮ ਨਹੀਂ ਕਰ ਸਕਦੇ। ਜੇ ਖਤਮ ਕਰਨਾ ਤੇ ਮੇਰੇ ਕੋਲ ਆਓ, ਜੇ ਰੋਕਣਾ ਤੇ ਇੰਗਲਿਸ਼ ਡਾਕਟਰਾਂ ਕੋਲ ਜਾ ਕੇ ਮੈਡੀਸਨ ਖਾਓ ਜੀ। ਠੀਕ ਹੈ ਜੀ। ਅਸੀਂ ਦਰਦ ਨੂੰ ਹੋਣਾ ਭੈਣ ਜੀ ਆਏ ਸਾਡੇ ਕੋਲ, ਇਹ ਨੀ ਕੈਪ ਇਹਨਾਂ ਨੇ ਅੱਜ ਫੇਰ ਮੈਨੂੰ ਦੱਸਦੇ ਪਿਆ, ਮੈਨੂੰ ਲੱਗਿਆ ਦਿਖਾ ਲਓ ਜੀ ਕੀ ਤੁਹਾਡੇ ਦਿੱਕਤ ਹੈ ਜੀ। ਔਰ ਆਹ ਦੇਖੋ, ਇਹ ਪਾ ਕੇ ਆਏ ਹੋਏ। ਅਸੀਂ ਇਹਨਾਂ ਨੂੰ ਕਿਹਾ ਵੀ ਜੇ ਇਹ ਤੁਸੀਂ ਪਾ ਕੇ ਆਣਾ ਤੇ ਇਹ ਸਾਡੇ ਕੋਲ ਨਹੀਂ ਤੁਸੀਂ ਆਣਾ ਹੈਗਾ ਜੀ। ਠੀਕ ਹੈ ਜੀ। ਇਹ ਅਸੀਂ ਲਾ ਲਾ ਕੇ ਸੁੱਟਦੇ ਹਾਂ ਜੀ, ਇਹ ਹਰ ਰੋਜ਼ ਅਸੀਂ ਆ ਸੁੱਟਦੇ ਹਾਂ ਜੀ। ਅਸੀਂ ਇਹ ਜੇ ਤੁਸੀਂ ਪਾ ਕੇ ਆਣਾ, ਸਾਡੇ ਕੋਲ ਨਹੀਂ ਆਣਾ। ਇਹ ਪਹਿਲਾਂ ਸਾਡੇ ਕੋਲ ਆ ਕੇ ਗਏ। ਹੁਣ ਆਹ ਦੇਖੋ, ਇਹਨਾਂ ਦੇ ਜਿਹੜੇ ਗੋਡੇ ਦੀ ਲਚਕ ਸੀਗੀ ਸੀ ਪਹਿਲਾਂ, ਮੰਨ ਲਓ ਦੂਸਰੀ ਸੀਗੀ ਸੀ ਜਿਹਦਾ ਚੱਲ ਨਹੀਂ ਸੀ ਸਕਦਾ ਹੈਗਾ, ਹੁਣ ਥੋੜਾ ਜਿਹਾ ਚੱਲਿਆ ਔਰ ਦਰਦ ਅਜੇ ਹੈਗੀ ਆ। ਇਹਨਾਂ ਨੂੰ ਅਸੀਂ ਕਿਹਾ ਵੀ ਥੋੜੀ ਜਿਹੀ ਦੇਰ ਤੁਸੀਂ ਹੋਰ ਸੀਟਿੰਗ ਲਓ ਜੀ।
ਨਹੀਂ, ਇਹ ਡਾਕਟਰ ਸਾਹਿਬ, ਇਹ ਜਿਹੜਾ ਚੱਕਰ ਪੈਂਦਾ ਜਿਹੜਾ ਕਹਿ ਦਿੰਦੇ ਗੋਡਿਆਂ 'ਚ ਗਰੀਸ ਮੁੱਕੀ ਹੋਈ ਹੈ, ਕੀ ਇਹ ਉਹਦੇ ਕਰਕੇ ਦਰਦ ਹੁੰਦਾ ਤੇ ਤੇਲ ਗਰੀਸ ਭਰ ਦਿੰਦਾ? ਇਹ
ਭਰਦਾ ਨਹੀਂ ਹੈਗਾ, ਨਾ ਕਿਸੇ ਦਾ ਬਲੱਡ ਸਰਕੂਲੇਟ ਖਤਮ ਹੋਇਆ, ਨਾ ਕਿਸੇ ਦੇ ਸੈੱਲ ਖਤਮ ਹੋਇਆ, ਨਾ ਕਿਸੇ ਦਾ ਪਾਣੀ ਖਤਮ ਹੋਇਆ। ਘਟ ਜਾਂਦਾ ਹੈ, ਉਹ ਪੂਰਾ ਹੋ ਜਾਂਦਾ ਆ। ਇਹ ਗਰੀਸ ਬਾਡੀ ਇਮਿਊਨਿਟੀ ਦੇ ਮੁਤਾਬਿਕ ਕਮਜ਼ੋਰੀ ਹੋਣ ਦੇ ਕਾਰਨ ਜਿਹੜੀ ਗਰੀਸ ਉਹ ਜੰਮ ਜਾਂਦੀ ਆ, ਤਾਂ ਸਾਡਾ ਤੇਲ ਬਹੁਤ ਹੀਟ ਵਾਲਾ ਹੈ, ਉਹ ਉਸ ਗਰੀਸ ਨੂੰ ਚਲਾ ਦਿੰਦਾ ਹੈ ਜੀ। ਆਹ ਜਿਹੜੇ ਜੁਆਇੰਟ ਇਹਨਾਂ ਦੇ, ਸਾਡਾ ਤੇਲ ਬਸ ਇਸੇ ਤਰ੍ਹਾਂ ਕਰਨਾ ਹੁੰਦਾ ਜੀ, 5-7 ਮਿੰਟ ਦੀ ਮਾਲਿਸ਼ ਕਰਨੀ ਹੁੰਦੀ ਹਲਕੇ ਹਲਕੇ ਪੋਲੇ ਪੋਲੇ ਹੱਥਾਂ ਨਾਲ ਜੀ। ਠੀਕ ਹੈ ਜੀ। ਇਹਦੇ ਵਿੱਚ ਜਿੱਦਾਂ ਪਹਿਲਾਂ ਇੱਕ ਨੰਬਰ ਅਸੀਂ ਤੇਲ ਦੀ ਮਾਲਿਸ਼ ਕੀਤੀ ਆ ਜੀ, ਉਸ ਤੋਂ ਬਾਅਦ ਨਾਲ ਹੀ ਫਿਰ ਅਸੀਂ ਇਹ ਕੇਸਰ ਆਇਲ ਹੁੰਦਾ ਸਾਡਾ ਜੀ, ਇਹਦੀ ਅਸੀਂ 5-7 ਮਿੰਟ ਮਾਲਿਸ਼ ਕਰਨੀ ਹੁੰਦੀ ਹੈ ਜੀ। ਇਹ ਪੋਲੇ ਪੋਲੇ ਹੱਥਾਂ ਨਾਲ ਮਾਲਿਸ਼ ਕਰਨੀ ਔਰ ਸਭ ਤੋਂ ਜ਼ਿਆਦਾ ਜਿਹੜੀ ਮਾਲਿਸ਼ ਹੈ ਤੁਸੀਂ ਆਹ ਜਗ੍ਹਾ ਤੇ ਦੇਣੀ ਆ ਜੀ, ਆਹ ਜਗ੍ਹਾ ਤੇ। ਹਾਂਜੀ, ਗੋਡੇ ਦੇ ਥੱਲੜੇ ਪਾ ਆਹ ਇਹਨਾਂ ਦੇ ਗੁੰਮਾ, ਹਾਂਜੀ, ਆਹ ਭਾਜੀ ਗੁੰਮਾ ਬਣਿਆ ਹੋਇਆ ਆ, ਆਹ ਗੁੰਮਾ ਬਣਿਆ ਹੋਇਆ, ਇਹਦੇ ਵਿੱਚ ਜਿਹੜੀ ਸੋ ਹਲਕੀ ਹਲਕੀ ਤੁਸੀਂ ਮਾਲਿਸ਼ ਦੋਗੇ ਤਾਂ ਸਾਡਾ ਜਿਹੜਾ ਗੋਡਾ ਆ ਉਹ ਮੋਸਟਲੀ ਚੱਲਣਾ ਸ਼ੁਰੂ ਹੋ ਜਾਂਦਾ ਆ ਜੀ। ਤੇ ਤੁਸੀਂ ਬਿਲਕੁਲ ਬਿਲਕੁਲ, ਹਾਂ, ਤਿੰਨ ਤੇਲ ਆ ਜੀ।
ਤਿੰਨ ਤੇਲ ਨੇ ਤੁਹਾਡੇ ਕੋਲੇ?
ਇਹਨਾਂ ਦੇ ਭੈਣ ਜੀ ਉਹਨਾਂ ਦੇ ਪਹਿਲਾਂ ਰਿਸ਼ਤੇਦਾਰ ਸਾਡੇ ਕੋਲ ਆਏ ਸੀ ਜੀ ਤੇ ਉਹ ਬਿਲਕੁਲ ਠੀਕ ਹੋ ਕੇ ਗਏ ਸਾਡੇ ਕੋਲੋਂ ਜੀ। ਹੁਣ ਇਹ ਆਏ ਹੋਏ ਆ ਜੀ ਦੁਬਾਰਾ ਫਿਰ ਸਾਡੇ ਕੋਲ ਆਏ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਇਹਨੂੰ ਜੇ ਤੁਸੀਂ ਸੈੱਟ ਕਰਾਣਾ ਤੇ ਥੋੜਾ ਸਮਾਂ ਸਾਨੂੰ ਜ਼ਰੂਰ ਦੇਣਾ ਪੈਣਾ। ਜੇ ਤੁਸੀਂ ਕਹੋਗੇ ਵੀ ਜਲਦਬਾਜ਼ੀ ਦੇ ਵਿੱਚ ਅੱਜ ਕਰਾ ਲਿਆ, 4 ਦਿਨ ਫੇਰ ਨਹੀਂ ਬੜੇ ਹੈਗੇ, ਉਹ ਕੰਮ ਲੋਟ ਨਹੀਂ ਆਣੇ ਹਾਲਾ। ਤੇ ਇਹਦੇ ਲਈ ਤੁਹਾਨੂੰ ਸਮਾਂ ਦੇਣਾ ਹੀ ਪੈਣਾ, ਚਾਹੇ ਸਾਨੂੰ ਦਿਓ ਚਾਹੇ ਕਿਸੇ ਹੋਰ ਡਾਕਟਰ ਨੂੰ ਦਿਓ ਜੀ।
ਡਾਕਟਰ ਸਾਹਿਬ, ਜਿਹੜਾ ਇਹ ਲੱਕ ਦਾ ਦਰਦ ਦਾ ਹੁੰਦਾ ਹੈ, ਜਿਹੜਾ ਮਣਕਿਆਂ ਦਾ ਦਰਦ ਹੁੰਦਾ ਹੈ, ਉਹ ਸ਼ੁਰੂ ਕਾਹਦੇ ਗੱਲ ਹੁੰਦਾ ਵਾ? ਕਈ ਕਹਿੰਦੇ ਨੇ ਵੀ ਲੇਡੀਜ਼ ਹੁੰਦੀਆਂ ਨੇ ਜੋ ਉਹਨਾਂ ਦੇ ਬੱਚਾ ਹੁੰਦਾ ਜਾਂ ਡਿਲੀਵਰੀ ਤੋਂ ਬਾਅਦ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ। ਤਕਰੀਬਨ ਅੱਜ ਕੱਲ੍ਹ ਘਰਾਂ ਦੇ ਵਿੱਚ ਬਹੁਤਿਆਂ ਨੂੰ ਦੇਖਣਾ ਪੈਂਦਾ ਹੁੰਦਾ ਹੀ ਹੈ ਕਿ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਦਰਦ ਸ਼ੁਰੂ ਹੋਣ ਲੱਗ ਜਾਂਦਾ, ਉਹ ਦਰਦ ਵੀ ਇਸ ਤੇਲ ਨਾਲ ਖਤਮ ਹੋ ਜਾਂਦਾ? ਕਿਉਂਕਿ ਡਾਕਟਰ ਤਾਂ ਬਹੁਤ ਮੋਟੇ-ਮੋਟੇ ਟੀਕੇ ਲਾਉਂਦੇ ਰਹਿੰਦੇ ਨੇ।
ਦੇਖੋ, ਦਰਦ ਜਿਹੜਾ ਆ, ਦਰਦ ਲੇਡੀਜ਼ ਦੀ ਜਿਹੜੀ ਪ੍ਰੋਬਲਮ ਆ, ਉਹ ਬਾਡੀ ਇਮਿਊਨਿਟੀ ਵੀਕ ਹੋਣ ਦੇ ਕਾਰਨ ਹੋ ਜਾਂਦਾ। ਜਦੋਂ ਇੱਕ ਵਾਰੀ ਉਹ ਇੱਕ ਬੇਬੀ ਨੂੰ ਜਨਮ ਦੇ ਰਹੀ ਆ, ਦੇਣ ਤੋਂ ਬਾਅਦ ਉਹ ਘੱਟ ਤੋਂ ਘੱਟ 4 ਤੋਂ 5 ਸਾਲ ਲਈ ਬਹੁਤ ਸਾਰਾ ਵੀਕ ਹੋ ਜਾਂਦੀ ਆ ਜੀ। ਉਹਦੀ ਰੀੜ੍ਹ ਦੀ ਹੱਡੀ ਇੱਕ ਕਮਜ਼ੋਰ ਹੋ ਜਾਂਦੀ ਆ। ਇੱਕ ਕਈ ਵਾਰੀ ਅੱਜ ਕੱਲ੍ਹ ਚੱਲਿਆ ਹੋਇਆ ਵੀ ਆਪਰੇਟ ਕਰਾ ਕੇ ਉਹ ਇੰਜੈਕਸ਼ਨ ਜਿਹੜਾ ਲੱਗਦਾ ਹੈ, ਇੰਜੈਕਸ਼ਨ ਦੇ ਨਾਲ ਕਾਫੀ ਸਾਰੀ ਜਿਹੜੀ ਸਕਿਨ ਚੁੱਕ ਕੇ ਉਹ ਇੰਜੈਕਸ਼ਨ ਲਗਾਉਂਦੇ ਆ ਤੇ ਉਹਦੇ ਨਾਲ ਅੰਦਰ ਕਲੌਟ ਬਣ ਜਾਂਦਾ ਜੀ। ਕਈਆਂ ਦੇ ਉਹ ਦਰਦ ਬਹੁਤ ਜ਼ਬਰਦਸਤ ਹੁੰਦਾ। ਬਹੁਤ ਸਾਰੀਆਂ ਲੇਡੀਜ਼ ਸਾਡੇ ਕੋਲ ਜਿਹੜੀਆਂ ਆ ਰਹੀਆਂ, ਉਹ ਸਲੀਪਿੰਗ ਦੀ ਵਜ੍ਹਾ ਨਾਲ ਕਿਤੇ ਨਾ ਕਿਤੇ ਗਿਰ ਜਾਂਦੇ ਆ, ਫਿਰ ਉਹਨਾਂ ਦੇ ਮਣਕਿਆਂ ਦਾ ਕੋਈ ਝਟਕਾ ਐਕਸਪ੍ਰੈਸ ਹੋ ਜਾਂਦਾ, ਅੱਗੇ ਪਿੱਛੇ ਹੋ ਜਾਂਦਾ ਆ ਤੇ ਉਹ ਜਿਹੜੀਆਂ ਵੇਨਸ ਥੋੜੀਆਂ ਦਬ ਜਾਂਦੀਆਂ, ਉਹਦੇ ਨਾਲ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਜੀ। ਤਾਂ ਕਈ ਵਾਰੀ ਅਸੀਂ ਕੀ ਕਰਦੇ, ਅਸੀਂ ਟੈਬਲੇਟ ਲੈ ਲਈ, ਦਰਦ ਨੂੰ ਰੋਕ ਲਿਆ, ਟੈਬਲੇਟ ਲੈ ਲਈ, ਦਰਦ ਨੂੰ ਰੋਕ ਲਿਆ, ਪਰ ਕਿਸੇ ਅਸੀਂ ਅੱਛੇ ਡਾਕਟਰ ਕੋਲ ਨਹੀਂ ਜਾਂਦੇ ਹੈਗੇ ਕਿ ਵੀ ਅਸੀਂ ਇਸ ਦਰਦ ਨੂੰ ਖਤਮ ਕਰ ਲਈਏ ਜਾਣੀ ਕਿ ਜੀ। ਇਹਦਾ ਦੋ ਤੇਲ ਤੁਹਾਡੇ ਸਾਹਮਣੇ ਅਸੀਂ ਮਾਲਿਸ਼ ਕੀਤੀ ਹੈ। ਤੀਸਰਾ ਤੇਲ ਜਿਹੜਾ ਸਾਡਾ, ਤੁਸੀਂ ਹਲਕਾ ਜਿਹਾ ਇੰਨਾ ਕੁ ਲੈ ਕੇ, ਆਹ ਦੇਖੋ ਜੀ, ਇੱਦਾਂ ਲਗਾ ਕੇ ਇਹ ਤੁਸੀਂ ਇੱਦਾਂ ਹਲਕਾ ਜਿਹਾ ਵਾਸਤੇ ਛੱਡ ਦੇਣਾ ਆ ਜੀ। ਇਹ ਤੇਲ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ ਹੈਗਾ ਜੀ। ਤੁਸੀਂ ਹਲਕਾ ਜਿਹਾ ਧੁੱਪੇ ਬਹਿ ਜਾਓ, ਜੇ ਧੁੱਪੇ ਨਹੀਂ ਬਹਿ ਸਕਦੇ ਹੈਗੇ ਤਾਂ ਕੋਈ ਗਰਮ ਕੱਪੜਾ ਪਾ ਲਓ ਜੀ, ਬਸ ਇਸ ਤਰ੍ਹਾਂ ਕਰਕੇ ਛੱਡ ਦੇਣਾ ਆ ਜੀ। ਇਹ ਇਹਨਾਂ ਨੂੰ ਪੁੱਛ ਕੇ ਦੇਖੋ, ਤੇਲ ਹਲਕੀ ਹਲਕੀ ਇਹਨਾਂ ਨੂੰ ਠੰਡੀ ਮਹਿਸੂਸ ਕਰਦਾ ਪਿਆ, ਪਰ ਜਿਹੜੀ ਠੰਡੀ ਤਸੀਰ ਆ, ਉਹਦੀ ਜਿਹੜੀ ਤਸੀਰ ਬਹੁਤ ਗਰਮ ਤੇਲ ਦੀ।
ਤੁਸੀਂ ਕਹਿੰਦੇ ਤੇਲ ਗਰਮ ਹੈ, ਉਹਦੇ ਉਹ ਜਿਹੜਾ ਅੰਦਰ ਪਤਾ ਲੱਗਦਾ ਨਸਾਂ 'ਚ ਜਾਂਦਾ, ਉਹ ਸੇਕ ਲੱਗਦਾ ਪੂਰਾ?
ਉਹ ਸੇਕ ਲੱਗਦਾ ਪੂਰਾ ਜੀ।
ਬਿਲਕੁਲ ਇਦਾਂ ਹੀ ਆ ਜੀ, ਸੇਕ ਮਹਿਸੂਸ ਹੁੰਦਾ ਇਹਦੇ ਨਾਲ। ਤੁਹਾਨੂੰ ਕਿੰਨੀ ਦੇਰ ਹੋ ਗਈ ਗੋਡਿਆਂ ਦੇ ਦਰਦ ਨੂੰ ਚੱਲਦੇ?
ਮੈਂ ਪਹਿਲਾਂ ਆਈ ਸੀ ਦੋ ਤਿੰਨ ਵਾਰੀ, ਬਹੁਤ ਫਰਕ ਪੈ ਗਿਆ ਸੀ। ਹੁਣ ਫੇਰ ਹੋਣ ਲੱਗ ਪਈ। ਡਾਕਟਰ ਸਾਹਿਬ ਕਹਿੰਦੇ ਵੀ ਥੋੜੇ ਦਿਨ ਹੋਰ ਆਓ। ਮੇਰੇ ਥੱਲੇ ਗਿਲਟੇ ਬਣੇ ਸੀ, ਬਿਲਕੁਲ ਠੀਕ ਨੇ। ਬਹੁਤ ਧੰਨਵਾਦ ਡਾਕਟਰ ਸਾਹਿਬ। ਹਾਂਜੀ, ਬਹੁਤ ਜ਼ਿਆਦਾ। ਹੁਣ ਮੈਂ ਬੈਠ ਵੀ ਲੈਂਦੀ, ਹਾਂਜੀ, ਬੈਠ ਵੀ ਜਾਂਦੀ ਹਾਂ, ਖੜ ਵੀ ਜਾਂਦੀ ਹਾਂ, ਕੋਈ ਦਿੱਕਤ ਨਹੀਂ ਹੈਗੀ।
ਹੁਣ ਖੜ ਕੇ ਵੀ ਕੰਮ ਹੋ ਜਾਂਦਾ, ਪਹਿਲਾਂ ਤਾਂ ਖੜਨਾ ਹੀ ਔਖਾ।
ਹਾਂਜੀ, ਬਹੁਤ ਮਿਹਨਤ ਕਰੀਦੀ, ਰੋਟੀ ਪਾਣੀ ਪਕਾਉਣ ਜਾਈਦਾ, ਜਿੱਦਾਂ ਮਰਜ਼ੀ ਬੈਠੋ ਖਲੋਵੋ, ਤੇਲ ਮਲ ਲਈਦਾ ਆ ਕੇ ਵੀ, ਜਾਂਦੀ ਵਾਰ ਵੀ ਮਲ ਕੇ ਜਾਈਦਾ।
ਠੀਕ ਹੈ। ਡਾਕਟਰ ਸਾਹਿਬ, ਤੁਸੀਂ ਇਹ ਤੇਲ ਆਪ ਬਣਾਉਂਦੇ ਹੋ ਜਾਂ ਕਿਤੋਂ ਲੈ ਕੇ ਆਉਂਦੇ ਹੋ ਜਾਂ ਮਿਕਸ ਕਰਦੇ ਹੋ, ਕਿਵੇਂ ਬਣਾਉਂਦੇ ਹੋ?
ਸਰ, ਸਾਡਾ ਆਪਣਾ ਬਣਦਾ ਆ ਜੀ ਤੇਲ। ਅਸੀਂ ਜੜੀ ਬੂਟੀਆਂ ਦਾ ਪਿਓਰ ਸਲਾਜੀਤ, ਪਿਓਰ ਕੇਸਰ, ਪਿਓਰ ਸਲਾਜੀਤ ਦੀ ਲੇਪ, ਇਹ ਸਾਰਾ ਅਸੀਂ ਖੁਦ ਆਪਣਾ ਤਿਆਰ ਕਰਦੇ ਹਾਂ ਜੀ ਤੇਲ। ਅਸੀਂ ਕੋਈ ਐਮਰਜੈਂਸੀ ਪੇਸ਼ੈਂਟ ਹੈਗਾ, ਦੂਰ ਨੇੜੇ ਵਾਲਾ ਨਹੀਂ ਆ ਜਾ ਸਕਦਾ, ਅਸੀਂ ਉਹਨੂੰ ਪ੍ਰੋਵਾਈਡ ਕਰਾਣੇ। ਜੇ ਕਹੀਏ ਵੀ ਲੋਕਲ ਨੂੰ ਹਰ ਕਿਸੇ ਨੂੰ ਤੇਲ ਦੇ ਦਿਓ, ਤੇਲ ਦੇ ਦਿਓ, ਆਮ ਕੰਪਨੀਆਂ ਕੀ ਕਰਦੀਆਂ ਆ, ਉਹ ਇੱਕ ਐਡ ਹੁੰਦੀ ਉਹਨਾਂ ਦੀ, ਚਾਰ ਚਾਰ ਚੀਜ਼ਾਂ ਵਿੱਚ ਦਿਖਾ ਲਈ ਜਾਂਦੇ, ਤੁਸੀਂ ਆਹ ਲਗਾਓ ਜੀ, ਉਹ ਲਗਾਓ ਜੀ, ਆਹ ਸਵੇਰੇ ਲਗਾਉਣਾ ਆ, ਆਹ ਸ਼ਾਮ ਨੂੰ ਲਗਾਉਣਾ ਹੈ ਜੀ। ਤੇਲ ਸਾਡਾ ਇੱਕੋ ਦੀ ਟਾਈਮ ਲਗਾਉਣਾ ਆ, ਹਰ ਰੋਜ਼ ਲਗਾਉਣਾ ਆ। 10-15 ਦਿਨ ਤੁਸੀਂ ਤੇਲ ਲਗਾਓ, ਲਗਾ ਕੇ ਤੁਹਾਡਾ ਬਿਲਕੁਲ ਮਸਲਾ ਨਾ ਹੱਲ ਹੋਏ ਤਾਂ ਅਸੀਂ ਬਿਲਕੁਲ ਗਰੰਟੀ ਸ਼ੁਦਾ ਬੈਠੇ ਹੋਏ ਆ ਜੀ। ਤੇ ਹੁਣ ਸਾਡੇ ਕੋਲੇ ਭਾਈ ਸਾਹਿਬ ਆਏ ਹੋਏ ਆ, ਇਹ ਵਿਚਾਰੇ ਰਾਜ ਮਿਸਤਰੀ ਦਾ ਕੰਮ ਕਰਦੇ ਆ। ਇਹ ਸਲਿੱਪ ਹੋ ਗਏ ਸੀ, ਇਹ ਪੈਰ ਤੋਂ ਸਲਿੱਪ ਹੋ ਗਏ ਸੀ ਜੀ। ਤੋਂ ਇਹਨਾਂ ਤੋਂ ਵਿਊ ਲਓ ਤੁਸੀਂ, ਇਹਨਾਂ ਨੂੰ ਪੁੱਛੋ ਵੀ ਤੁਸੀਂ ਠੀਕ ਹੈ ਕਿ ਨਹੀਂ ਹੈਗੇ ਜੀ।
ਰਾਜ ਮਿਸਤਰੀ ਦਾ ਕੰਮ ਕਰਦਾ ਜੀ ਤੇ ਮੈਂ ਦੂਜੀ ਮੰਜ਼ਿਲ ਤੋਂ ਡਿੱਗ ਗਿਆ ਪੈੜ ਦੇ ਤੋਂ। ਪੈੜ ਤੋਂ ਡਿੱਗਣ ਦੇ ਨਾਲ ਮੇਰੀ ਲੱਤ ਤੇ ਸੱਟ ਲੱਗ ਗਈ ਸੀ। ਨਾ ਮੇਰੇ ਤੋਂ ਤੁਰ ਹੁੰਦੇ, ਨਾ ਉੱਠ ਨਾ ਬੈਠ ਹੁੰਦਾ ਸੀ। ਕਾਫੀ ਜਗ੍ਹਾ ਦਿਖਾਇਆ, ਮੈਨੂੰ ਕੋਈ ਫਰਕ ਨਹੀਂ ਪਿਆ ਜੀ। ਮੈਨੂੰ ਡਾਕਟਰ ਸਾਹਿਬ ਬਾਰੇ ਕਿਸੇ ਨੇ ਦੱਸਿਆ ਵੀ ਤੁਸੀਂ ਇੱਕ ਵਾਰ ਜਾ ਕੇ ਦੇਖੋ। ਆ ਮੈਂ ਦੂਜੀ ਵਾਰ ਆਇਆ, ਹੁਣ ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ ਜੀ।
ਹੁਣ ਜਿਹੜਾ ਦਰਦ ਸੀਗਾ, ਗੋਡਾ ਜਾਂ ਗਿੱਟਾ ਸੀਗਾ, ਉਹ ਪੂਰੀ ਤਰੀਕੇ ਨਾਲ ਚੱਲਦਾ ਵਾ? ਕੜਕ ਕੜਕ ਦੀ ਆਵਾਜ਼ ਤਾਂ ਨਹੀਂ ਆਉਂਦੀ ਕਿਤੇ?
ਨਾ, ਹੁਣ ਤਾਂ ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ।
ਤੇ ਡਾਕਟਰ ਸਾਹਿਬ ਕੋਲ ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦਿਆਂ ਨੂੰ?
ਮੈਂ ਦੂਜੀ ਵਾਰ ਆਇਆ ਜੀ ਬਸ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਬਾਹਰ ਪੇਸ਼ੈਂਟ ਆਇਆ, ਜਿਹੜੀ ਸਰਵਾਈਕਲ ਹੁੰਦੀ ਆ ਉਹ ਕੋਸ਼ਿਸ਼ ਕਰੀਦੀ ਅਸੀਂ 1 ਡੇਜ਼ ਦੇ ਵਿੱਚ ਮੈਂ ਖਤਮ ਕਰ ਦਿੰਦਾ ਆ, 1 ਡੇਜ਼ ਵਿੱਚ ਸਰਵਾਈਕਲ ਨੂੰ ਖਤਮ ਕਰ ਦਿੰਦਾ ਆ।
ਬਹੁਤ ਵੱਡਾ ਦਾਅਵਾ ਹੈ ਤੁਹਾਡਾ।
ਸਾਡੇ ਕੋਲ ਸਰ 20-20 ਸਾਲ ਦੇ ਬੱਚੇ ਆ ਰਹੇ ਨੇ ਜਿਨ੍ਹਾਂ ਨੂੰ ਸਰਵਾਈਕਲ ਏ।
20-20 ਸਾਲਾਂ ਦੇ ਬੱਚੇ ਨੇ ਜਿਹੜੇ ਜਿਨ੍ਹਾਂ ਨੂੰ ਸਰਵਾਈਕਲ ਹੈ।
ਸਰਵਾਈਕਲ ਹੈ, ਚੱਕਰ ਆ ਰਹੇ ਆ, ਮੰਨ ਲਓ ਉਹਨਾਂ ਨੂੰ ਘਬਰਾਹਟ ਮਹਿਸੂਸ ਹੁੰਦੀ ਆ ਬਹੁਤ। ਉਹ ਬਾਹਰ ਇੱਕ ਭੈਣ ਜੀ ਆਏ ਹੋਏ ਆ, ਉਹ ਅੱਜ ਤਿੰਨ ਕੁ ਵਾਰੀ ਉਹਨਾਂ ਨੇ ਸੀਟਿੰਗ ਲਿੱਤੀ ਹੈ, ਸਾਡੇ ਕੋਲੋਂ ਕਾਫੀ ਉਹਨਾਂ ਨੂੰ ਰਾਹਤ ਹੈ। ਅਸੀਂ ਉਹਨਾਂ ਦਾ ਵੀ ਤੁਹਾਨੂੰ ਵਿਊ ਕਰਵਾਵਾਂਗੇ। ਤੇ ਉਹ ਜਿੱਦਣ ਸਾਡੇ ਕੋਲ ਲੈ ਕੇ ਆਏ ਤੇ ਉਹਨਾਂ ਨੂੰ ਦੋ ਜਾਣੇ ਫੜ ਕੇ ਲੈ ਕੇ ਆਏ ਵੀ ਕੰਮ ਕਰਦੇ ਕਰਦੇ ਗਿਰ ਜਾਂਦੇ ਆ, ਮੰਨ ਲਓ ਚੱਕਰ ਆ ਜਾਂਦੇ ਆ, ਤੇ ਉਹ ਅੱਜ ਉਹ ਬਿਲਕੁਲ ਠੀਕ ਨੇ। ਸਾਨੂੰ ਵੀ ਖੁਸ਼ੀ ਹੁੰਦੀ ਆ। ਤੇ ਅਸੀਂ ਜਿਹੜਾ ਪੇਸ਼ੈਂਟ ਹੁੰਦਾ ਉਹਨੂੰ ਕਦੇ ਪੇਸ਼ੈਂਟ ਨਹੀਂ ਸਮਝਿਆ, ਆਪਣੇ ਭੈਣ ਭਰਾ ਸਮਝ ਕੇ, ਮਾਈ ਬਾਪ ਸਮਝ ਕੇ ਅਸੀਂ ਇਲਾਜ ਕਰਦੇ ਆ। ਕੋਨਾ ਬਣਿਆ ਹੋਇਆ ਜਿਹੜਾ ਗੋਲ ਧਾਰਾ ਜਿਹਾ ਬਣਿਆ, ਇਹਨਾਂ ਦੇ ਸਰਵਾਈਕਲ ਆ ਜੀ। ਇਹ ਬਹੁਤ ਸਾਰੀ ਇਹਨਾਂ ਦੇ ਪੇਨ ਹੋ ਰਹੀ ਸੀ, ਰੈੱਡ ਰੈੱਡ ਜਿਹੜੀ ਸਾਰੀ ਪੇਨ ਆ ਜੀ ਇਹਨਾਂ ਦੇ। ਇਹ ਜਦੋਂ ਇਹਨਾਂ ਨੂੰ ਸਰਵਾਈਕਲ ਦੀ ਜਿਹੜੀ ਦਿੱਕਤ ਆਂਦੀ, ਇਹਨਾਂ ਨੂੰ ਚੱਕਰ ਆ ਰਿਹਾ ਸੀ ਜੀ। ਤੋ ਇਹ ਜਦੋਂ ਕਿਸੇ ਡਾਕਟਰ ਦੇ ਕੋਲ ਗਏ ਤਾਂ ਉਹਨਾਂ ਨੇ ਕਹਿ ਦਿੱਤਾ ਜੀ ਕਿ ਵੀ ਤੁਸੀਂ ਆਪਣਾ ਚਸ਼ਮਾ ਲਗਵਾਓ ਜੀ, ਕਿ ਵੀ ਤੁਹਾਡੀ ਨਜ਼ਰ 'ਚ ਥੋੜਾ ਫਰਕ ਪਿਆ ਆ ਜੀ। ਤੋ ਅਸੀਂ ਇਹਨਾਂ ਨੂੰ ਚਸ਼ਮਾ ਨਹੀਂ ਲਗਵਾਉਣ ਦਿੱਤਾ ਹੈਗਾ। ਜਦੋਂ ਸਾਡੇ ਕੋਲ ਆਏ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਚਸ਼ਮਾ ਨਹੀਂ ਲਗਾਉਣਾ ਤੇ ਤੁਸੀਂ 5-7 ਦਿਨ ਸਾਨੂੰ ਦਿਓ, ਉਸ ਤੋਂ ਬਾਅਦ ਤੁਸੀਂ ਆਪਣੀ ਨਜ਼ਰ ਬਾਰੇ ਸਾਨੂੰ ਦੱਸਣਾ ਆ ਜੀ। ਤੋ ਅਸੀਂ ਇਹਨਾਂ ਦੀ ਮੰਨ ਲਓ ਅੱਜ ਤੀਜੀ ਚੌਥੀ ਥੈਰੇਪੀ ਆ ਜੀ। ਤੇ ਜਿੱਦਾਂ ਅਸੀਂ ਥੈਰੇਪੀ ਇਹਨਾਂ ਦੀ ਕੀਤੀ, ਕਰਨੇ ਤੋਂ ਬਾਅਦ ਜੀ ਤੇ ਇਹਨਾਂ ਦੀ ਜਿਹੜੀ ਸਰਵਾਈਕਲ ਆ ਬਿਲਕੁਲ ਬੈਠ ਗਈ ਆ ਜੀ। ਤੇ ਹੁਣ ਇਹ ਪਹਿਲਾਂ ਨਾਲੋਂ ਕਾਫੀ ਇਹਨਾਂ ਨੂੰ ਰਾਹਤ ਮਹਿਸੂਸ ਕਰਦੇ ਪਏ ਆ ਜੀ।
ਤੁਹਾਨੂੰ ਸਰਵਾਈਕਲ ਹੈ ਤਾਂ ਡਾਕਟਰ ਸਾਹਿਬ ਗੱਲ ਕਰਦੇ ਸੀ, ਤੁਹਾਡੀ ਗੱਲ ਕਰਦੇ ਤਾਂ ਤੁਸੀਂ ਡਿੱਗ ਜਾਂਦੇ ਸੀਗੇ?
ਹਾਂਜੀ, ਚੱਕਰ ਆਉਂਦੇ ਸੀ, ਡਿੱਗ ਜਾਂਦੇ ਸੀ।
ਤੇ ਤੁਸੀਂ ਕਿੰਨੀ ਵਾਰੀ ਇਹਨਾਂ ਕੋਲ ਹੁਣ ਤੱਕ ਤੇਲ ਮਲਵਾ ਲਿਆ ਹੋਇਆ?
ਮੈਂ ਤਿੰਨ ਵਾਰੀ ਤਿੰਨ ਮਲਵਾ ਲਿਆ ਜੀ।
ਠੀਕ ਹੈ, ਤੇ ਹੁਣ ਤੁਹਾਨੂੰ ਫਰਕ ਹੈ? ਹੁਣ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਬਿਲਕੁਲ ਫਰਕ ਹੈ, ਹੁਣ ਮੈਂ ਠੀਕ ਹੈ ਮੇਰਾ ਬਿਲਕੁਲ। ਆਹ ਗਰਦਨ ਮੇਰੀ ਬਹੁਤ ਨਾੜਾਂ ਚੜ੍ਹ ਜਾਂਦੀਆਂ ਸੀ, ਹੁਣ ਤੇਲ ਦੇ ਨਾਲ ਬਹੁਤ ਮੈਨੂੰ ਫਰਕ ਪਿਆ ਗਿਆ 3 ਦਿਨਾਂ ਦੇ ਵਿੱਚ।
ਇਹ ਜਿਹੜਾ ਤੁਹਾਨੂੰ ਪਹਿਲਾਂ ਖਿੱਚ ਪੈਂਦੀ ਸੀ ਜਾਂ ਕੁਝ ਵੀ ਹੁੰਦਾ ਸੀਗਾ, ਹੁਣ ਉਹ ਚੀਜ਼ ਜਦੋਂ ਤੁਸੀਂ ਤਿੰਨ ਵਾਰ ਡਾਕਟਰ ਸਾਹਿਬ ਕੋਲ ਕਰਵਾਈ ਆ ਤੇ ਉਹਦੇ ਨਾਲ ਤੁਹਾਡੀ ਹੁਣ ਗਰਦਨ ਦੇ ਕਹਿੰਦੇ ਵੀ ਸਰਵਾਈਕਲ 'ਚ ਹਿੱਲਣਾ ਔਖਾ ਹੋ ਜਾਂਦਾ, ਹੁਣ ਕੀ ਤੁਹਾਡੇ ਉਹ ਪੂਰਾ ਤੱਕ?
ਬਿਲਕੁਲ ਮੈਂ ਠੀਕ ਹਾਂ, 3 ਦਿਨਾਂ ਦੇ ਵਿੱਚ ਆਉਂਦੀ ਰਹੀ ਹਾਂ, ਹੁਣ ਮੇਰੇ ਕੋਈ ਦਰਦ ਨਹੀਂ ਹੈਗੀ, ਕੋਈ ਕੁਛ ਨਹੀਂ, ਹੁਣ ਮੈਂ ਬਿਲਕੁਲ ਠੀਕ ਹਾਂ।
ਠੀਕ ਹੈ। ਤੁਸੀਂ ਡਾਕਟਰ ਸਾਹਿਬ ਕੋਲ ਕਾਹਦਾ ਇਲਾਜ ਕਰਵਾਉਣ ਆਉਂਦੇ ਹੋ?
ਸਰਵਾਈਕਲ ਦਾ ਹੀ।
ਤੁਹਾਡਾ ਵੀ ਸਰਵਾਈਕਲ ਦਾ ਹੀ ਆ। ਤੁਹਾਨੂੰ ਕਿੰਨੀ ਦੇਰ ਹੋ ਗਈ ਸੀਟਿੰਗ ਕਰਵਾਉਂਦਿਆਂ ਨੂੰ?
ਮੈਂ ਦੂਸਰੀ ਵਾਰੀ ਆਈ।
ਦੂਸਰੀ ਵਾਰੀ ਆਏ ਹੋ ਤੇ ਹੁਣ ਤੁਹਾਨੂੰ ਫਰਕ ਪੈ ਗਿਆ ਇੰਨੀ ਦੇਰ 'ਚ ਹੀ?
ਬਿਲਕੁਲ ਫਰਕ ਪੈ ਗਿਆ ਦੂਜੀ ਵਾਰੀ ਮੈਨੂੰ।
ਠੀਕ ਹੈ। ਹੁਣ ਤੁਹਾਡੀ ਸਿਹਤ ਦੇ ਵਿੱਚ ਕਿੰਨਾ ਕੁ ਫਰਕ ਹੈ? ਗੋਡੇ ਗਿੱਟੇ ਜਾਂ ਲੱਕ ਸਭ ਕੁਝ ਠੀਕ ਚੱਲਦਾ ਹੁਣ?
ਹਾਂਜੀ, ਅੱਗੇ ਮੈਂ ਬਹਿ ਉੱਠ ਨਹੀਂ ਸੀ ਸਕਦੀ, ਹੁਣ ਮੈਂ ਬਹਿਣ ਉੱਠਣ ਚੱਲਣ ਲੱਗ ਪਈ ਹਾਂ।
ਠੀਕ ਹੈ। ਤਾਂ ਇਹ ਡਾਕਟਰ ਸਾਹਿਬ ਦੇ ਪੇਸ਼ੈਂਟ ਨੇ ਬੈਠੇ ਹੋਏ ਨੇ, ਇਹਨਾਂ ਕੋਲ ਵਧੀਆ ਇਲਾਜ ਕੀਤਾ ਹੋਇਆ ਆ। ਬੇਬੇ ਜੀ ਸਾਨੂੰ ਉਹ ਡੰਡ ਬੈਠਕਾਂ ਲਾ ਕੇ ਵੀ ਦਿਖਾਉਣਗੇ ਵੀ ਹੁਣ ਇਹਨਾਂ ਕੋਲ ਡੰਡ ਬੈਠਕਾਂ ਲੱਗਦੀਆਂ ਵੀ ਨੇ। ਲੈ ਬੱਲਾ ਬੱਲਾ ਬੱਲਾ, ਮੇਰੇ ਕੋਲ ਤਾਂ ਦੂਜੀ ਤੇ ਬੈਠਿਆ ਵੀ ਨਾ ਜਾਵੇ ਜਿੰਨਾ ਬੇਬੇ ਇਹ ਇੱਕ ਤੇਲ ਮਲਵਾ ਕੇ ਡਾਕਟਰ ਸਾਹਿਬ ਤੋਂ ਡੰਡ ਬੈਠਕਾਂ ਲਾਈ ਜਾਂਦੇ ਨੇ। ਤਾਂ ਇਹ ਡਾਕਟਰ ਸਾਹਿਬ ਦਾ ਜਿਹੜਾ ਤੇਲ ਹੈ, ਇਹ ਕਹਿ ਰਹੇ ਨੇ ਕਿ ਵੀ ਇਹਨਾਂ ਵੱਲੋਂ ਆਪ ਤਿਆਰ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜੋ ਨਤੀਜੇ ਦੇਖਣ ਨੂੰ ਮਿਲੇ ਨੇ, ਤੁਸੀਂ ਇਹ ਦੇਖਿਆ ਹੈ, ਪੇਸ਼ੈਂਟ ਬੈਠੇ ਹੋਏ ਨੇ, ਰਾਜ ਮਿਸਤਰੀ ਬੈਠੇ ਹੋਏ ਨੇ ਜਾਂ ਬਜ਼ੁਰਗ ਦੇਖੇ ਨੇ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਸਿਹਤ ਨੂੰ ਦਿੱਕਤ ਸੀ, ਪਰ ਹੁਣ ਜਦੋਂ ਤੇਲ ਮਲਿਆ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਕਾਫੀ ਹੱਦ ਤੱਕ ਫਰਕ ਹੈ। ਡਾਕਟਰ ਸਾਹਿਬ, ਇੱਕ ਵਾਰੀ ਨਾ ਐਡਰੈਸ ਲੋਕਾਂ ਨੂੰ ਜ਼ਰੂਰ ਸਮਝਾ ਦਿਓ, ਕਿਉਂਕਿ ਬਹੁਤੀ ਗੱਲ ਤਾਂ ਇਹ ਹੋ ਜਾਂਦੀ ਹੈ ਕਿ ਇਹੋ ਜਿਹੇ ਨਾਮ ਦੇ ਨਾ ਗੁਰਸ਼ੀਨ ਔਰਥੋ ਆਇਲ ਦੇ ਨਾਮ ਤੇ ਕਈ ਲੋਕਾਂ ਨੇ ਬਣਾ ਕੇ ਬਹਿ ਜਾਂਦੇ ਹੁੰਦੇ ਨੇ। ਆਪਣਾ ਇੱਕ ਐਡਰੈਸ ਦੱਸ ਦਿਓ ਪੂਰਾ ਵੀ ਕਿਹੜੀ ਜਗ੍ਹਾ ਤੇ, ਫੋਨ ਨੰਬਰ ਦੱਸ ਦਿਓ।
ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਵੀ ਜਦੋਂ ਵੀ ਤੁਸੀਂ ਸਾਡੇ ਕੋਲ ਆਣਾ, Ludhiana ਦੇ ਵਿੱਚ ਬਹੁਤ ਸਾਰੇ, ਜਿਸ ਲਾਈਨ ਦੇ ਵਿੱਚ ਮੈਂ ਬੈਠਾ, ਮੇਰੀ ਲਾਈਨ ਦੇ ਵਿੱਚ 8-10 ਯਾਨੀ ਕਿ ਫਿਜ਼ੀਓਥੈਰੇਪਿਸਟ ਹੋਰ ਵੀ ਬੈਠੇ ਹੋਏ ਨੇ। ਤਾਂ ਅਸੀਂ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਇਹ ਕਹਿਣਾ ਹੁੰਦਾ ਕਿ ਵੀ ਤੁਸੀਂ ਨੰਬਰ ਦੇਖਿਆ ਕਰੋ, ਜਿਸ ਨੰਬਰ ਤੇ ਕਾਲ ਲਈ ਉਸ ਨੰਬਰ ਤੇ ਐਡਰੈਸ ਮੰਗਾਓ ਤੁਸੀਂ। ਸਾਡਾ ਹੈਗਾ ਜੀ Ludhiana ਦੇ ਵਿੱਚ ਰਾਹੋਂ ਰੋਡ ਤੇ ਹੈ ਜੀ, ਜੋਧੇਵਾਲ ਬਸਤੀ, ਇੰਦਰਾ ਕਲੋਨੀ, ਗਲੀ ਨੰਬਰ 4, ਨੀਅਰ ਗੁਰੂ ਗੋਬਿੰਦ ਸਿੰਘ ਸਕੂਲ ਹੈ ਜੀ, ਉਹਦੇ ਬਿਲਕੁਲ ਸਾਹਮਣੇ ਗੁਰਸ਼ੀਨ ਔਰਥੋ ਆਇਲ ਤੋਂ ਆ ਜੀ। ਤਾਂ ਜਦੋਂ ਵੀ ਆਣਾ ਆ, ਸਾਡੇ ਪ੍ਰੋਡਕਟ ਨੂੰ ਪਹਿਲਾਂ ਦੇਖੋ, ਦੇਖ ਕੇ ਉਹਦਾ ਸਾਰੀ ਜਾਣ ਪਛਾਣ ਕਰੋ, ਫਿਰ ਉਸ ਤੋਂ ਬਾਅਦ ਤੁਸੀਂ ਲਓ ਜੀ। ਸਾਡੀ ਹੁਣ ਪਿੱਛੇ ਜੇ ਇੱਕ ਅਸੀਂ ਵੀਡੀਓ ਦੇਖੀ, ਉਹਦੇ ਵਿੱਚ ਸਾਡੀ ਸੇਮ ਕਾਪੀ ਕਰ ਦਿੱਤੀ ਆ ਜੀ। ਉਹ ਗੁਰਸ਼ੀਨ ਟਿਕਟੌਕ, ਗੁਰਸ਼ੀਨ ਜੀ ਦਾ ਟਿਕਟੌਕ, ਐਦਾਂ ਦਾ ਕੁਝ ਉਹਨਾਂ ਨੇ ਟਾਈਟਲ ਜਿਹਾ ਲਿਖ ਦਿੱਤਾ ਜਾਣੀ ਕਿ ਜੀ। ਤੇ ਉਹ ਮੰਨ ਲਓ ਸਾਡੀ ਕਾਪੀ ਤੋਂ ਵੀ ਸਾਰਾ ਚੱਲਦਾ ਪਿਆ ਜੀ। ਉਹ ਜਦੋਂ ਸਾਡੀ ਵੀਡੀਓ, ਹੁਣ ਆਹ ਵੀਡੀਓ ਆਪਾਂ ਬਣਾਈ ਹੈ, ਇਹ ਵੀਡੀਓ ਦੇ ਵਿੱਚ ਉਹ ਸਭ ਤੋਂ ਪਹਿਲਾਂ ਲਿੰਕ ਆਪਣਾ ਹੀ ਛੱਡ ਦਿੰਦੇ ਆ ਜੀ ਵੀ ਸਾਡੇ ਨਾਲ ਸੰਪਰਕ ਕਰੋ। ਉਹ ਲੋਕ ਕਈ ਉਹਦੇ ਨਾਲ ਲਿੰਕ ਕਰ ਲੈਂਦੇ ਆ, ਤਾਂ ਫਿਰ ਬਾਅਦ ਚ ਕਈ ਵਾਰੀ ਸਾਨੂੰ ਆ ਕੇ ਦੱਸਦੇ ਆ ਜੀ ਵੀ ਸਾਨੂੰ ਫਰਕ ਨਹੀਂ ਪਿਆ, ਸਾਨੂੰ ਉੱਦਾਂ ਨਹੀਂ। ਫਿਰ ਅਸੀਂ ਜਦੋਂ ਉਹਨਾਂ ਤੋਂ ਤੇਲ ਮੰਗਾਨੇ ਆ, ਉਹ ਸ਼ੀਸ਼ੀਆਂ ਖਾਲੀ ਮੰਗਵਾਨੇ, ਫਿਰ ਪਤਾ ਚੱਲਦਾ ਕਿ ਇਹ ਸਾਡਾ ਤੇਲ ਨਹੀਂ ਹੈਗਾ। ਫਿਰ ਅਸੀਂ ਉਹਨਾਂ ਨੂੰ ਦਿਖਾਲਦੇ ਜੀ ਤੁਸੀਂ ਆਹ ਦੇਖੋ ਸਾਡਾ ਜੀ। ਅਸੀਂ ਤਾਂ ਉਹਨਾਂ ਨੂੰ ਇਹ ਵੀ ਕੋਸ਼ਿਸ਼ ਕਰੀਦੀ ਕਿ ਵੀ ਤੁਸੀਂ ਆਹ ਪਹਿਲਾਂ ਵਰਤੋ, ਵਰਤ ਕੇ ਸਾਨੂੰ ਦੱਸੋ ਜੀ, ਤੇ ਬਾਕੀ ਸਾਡੀ ਪੂਰੀ ਗਰੰਟੀ ਹੈ ਜੀ।
ਇੱਕ ਹੋਰ ਪੇਸ਼ੈਂਟ ਸਾਡੇ ਦੇਖਦੇ ਦੇਖਦੇ ਆਇਆ ਡਾਕਟਰ ਸਾਹਿਬ ਕੋਲ। ਡਾਕਟਰ ਸਾਹਿਬ, ਇਹ ਕਿਹੜੇ ਮਰੀਜ਼ ਨੇ? ਇਹ ਲੱਕ ਫੜਿਆ, ਲੱਕ ਦਰਦ ਵਾਲਾ ਇਹ?
ਸਰ, ਆ ਜਿਹੜੇ ਇਹਨਾਂ ਦੇ ਮਣਕੇ ਸੀਗੇ ਸੀ ਇਹਨਾਂ ਜੀ, ਇਹ ਸਾਡੇ ਕੋਲ ਥੋੜੇ ਦਿਨ ਪਹਿਲਾਂ ਆ ਕੇ ਗਏ ਆ। ਆ ਇਹਨਾਂ ਦੀ ਰਿਪੋਰਟ ਸੀਗੀ ਸੀ ਜੀ। ਇਹਦੇ ਵਿੱਚ ਇਹਨਾਂ ਨੇ MRI ਕਰਾਈ ਤੇ ਇਹਦੇ ਵਿੱਚ L4 L5 ਆ ਰਿਹਾ ਹੈ ਜੀ। L4 L5 ਜਿਹੜੇ ਮਣਕੇ ਇਹਨਾਂ ਦੇ ਨਾ ਪ੍ਰੈਸ ਹੋ ਚੁੱਕੇ ਸੀਗੇ ਸੀ ਜੀ। ਤੋਂ ਇਹ ਸਾਡੇ ਕੋਲ ਮੰਨ ਲਓ ਜਦੋਂ ਆਏ ਤਾਂ ਇਹਨਾਂ ਦਾ ਜਿਹੜਾ ਕੰਮ ਸੀਗਾ ਸੀ ਉਹ ਵਜ਼ਨ ਦਾ ਸੀ, ਜਿੱਦਾਂ ਕੋਰੀਅਰ ਵਗੈਰਾ ਦੀ ਸਰਵਿਸ ਕੋਈ ਕਰਦੇ ਸੀ ਇਹ ਜੀ, ਤੇ ਉਹਦੇ ਵਿੱਚ weight ਬਹੁਤ ਜ਼ਿਆਦਾ ਚੁੱਕਣਾ, ਟਰਾਂਸਪੋਰਟ ਲਾਈਨ ਦਾ ਕੰਮ ਸੀ ਇਹਨਾਂ ਦਾ ਜੀ। ਤੋਂ ਇਹਨਾਂ ਦੀ ਜਦੋਂ ਅਸੀਂ ਮਣਕਿਆਂ ਦੀ ਸੈਟਿੰਗ ਕੀਤੀ ਤਾਂ ਬਿਲਕੁਲ ਜਿਹੜੇ ਇਸ ਟਾਈਮ ਐਕਟਿਵ ਹੋ ਗਏ ਆ ਜੀ।
ਨਹੀਂ, L4 L5 ਮਣਕੇ ਤਾਂ ਤਕਰੀਬਨ ਜੇ ਕਿਸੇ ਡਾਕਟਰ ਕੋਲ ਜਾਣਾ, ਉਹ ਇਹੀ ਕਹਿ ਦਿੰਦਾ L4 L5 ਹੈ। ਇਹਨਾਂ ਨੂੰ ਇਹ ਦੱਬੇ ਜਾਂਦੇ ਨੇ, ਖਿੱਚ ਪੈਂਦੀ ਹੈ ਜਾਂ ਹੁੰਦਾ ਕੀ ਹੈ?
ਸਰ, ਇਹ ਸਾਡੇ ਨਾ ਇੱਕ ਜੁਆਇੰਟ ਆ ਜਿਹਦੇ ਨਾਲ ਸਾਡਾ ਸਾਰਾ ਲੱਕ ਦੀ ਲਚਕ ਚੱਲਦੀ ਪਈ ਆ। ਇਹ ਕਈ ਵਾਰੀ ਸਾਈਡ ਹੋ ਜਾਂਦੇ, ਕਈ ਵਾਰੀ ਥੋੜਾ ਪ੍ਰੈਸ ਕਰ ਲੈਂਦੇ। ਜਦੋਂ ਪ੍ਰੈਸ ਹੋ ਜਾਂਦੇ ਤਾਂ ਸਾਡੀ ਵੇਨਸ ਜਿਹੜੀਆਂ ਆ ਉਹ ਥੱਲੇ ਬਲੌਕਿੰਗ ਹੋਣੀਆਂ ਸ਼ੁਰੂ ਹੋ ਜਾਂਦੀਆਂ। ਉਹਦੇ ਨਾਲ ਫਿਰ ਸਭ ਤੋਂ ਵੱਡੀ ਇਹਨਾਂ ਨੂੰ ਦਿੱਕਤ ਆਉਂਦੀ, ਇੱਕ ਸਾਈਟਿਕਾ ਪੇਨ ਬਣ ਜਾਂਦੀ ਹੈ। ਇੱਕ ਲੱਤ 'ਚ ਹੀ ਦਰਦ ਆਣੀ, ਦੂਸਰੀ 'ਚ ਨਹੀਂ। ਦੂਸਰੀ 'ਚ ਆਉਂਦੀ ਹੈ ਜਦੋਂ ਬਹੁਤ ਸਾਰੀ ਦਰਦ ਸਾਡੇ ਉਹਦੇ ਵਿੱਚ ਵੀ ਵੱਧ ਜਾਂਦੀ ਹੈ ਜੀ। ਉਹ ਸਾਡੇ ਕੋਲ ਲੇਟੈਸਟ ਟੈਕਨੋਲੋਜੀ, ਜਰਮਨ ਦੀਆਂ ਮਸ਼ੀਨਾਂ ਸਾਡੇ ਕੋਲ, ਉਹਦੇ ਨਾਲ ਅਸੀਂ ਮਣਕਿਆਂ ਨੂੰ ਸੈੱਟ ਕਰਦੇ ਹਾਂ। ਜਦੋਂ ਸੈੱਟ ਕਰਦੇ ਹਾਂ ਤਾਂ ਫਿਰ ਉਹਦੇ ਵਿੱਚ ਅਸੀਂ ਲੈਪਟਾਪ ਸਕਰੀਨ 'ਚ ਦਿਖਾਲਦੇ ਵੀ ਤੁਹਾਡੇ ਮਣਕੇ ਕਿੰਨੇ ਪਰਸੈਂਟ ਦਬੇ ਹੋਏ ਆ, ਫਿਰ ਉਹ 0 0 ਕਰਦੀ ਆ ਜੀ। ਉਹ ਅਸੀਂ ਸੈਟਿੰਗ ਅਲੱਗ ਤੋਂ ਪ੍ਰੋਸੈਸ ਆ ਉਹ।
ਪਰ ਇਹਨਾਂ ਜਿਹੜੇ ਨਸਾਂ ਬਲੌਕ ਹੋ ਜਾਂਦੀਆਂ ਜਾਂ ਗਿਲਟੀਆਂ ਬਣ ਜਾਂਦੀਆਂ ਨੇ, ਉਹ ਨਿਕਲਦੀਆਂ
ਜਾਂਦੀਆਂ, ਕ੍ਰਿਸਟਲ ਅੰਦਰ ਕਲੌਟ ਪੈ ਜਾਂਦੇ, ਉਹ ਸਾਰੇ ਖਤਮ ਹੋ ਜਾਂਦੇ ਆ ਜੀ। ਹਾਂਜੀ।
ਤੁਸੀਂ ਦਾਅਵੇ ਤੇ ਬੇਸ਼ੱਕ ਨਾ ਜਾਇਓ, ਪਰ ਤੁਸੀਂ ਆਪ ਆਇਓ। ਇਹਨਾਂ ਦਾ ਐਡਰੈਸ ਤੁਸੀਂ ਸੁਣ ਲਿਆ ਹੈ, ਰਾਹੋਂ ਰੋਡ Ludhiana, ਉੱਥੇ ਤੁਸੀਂ ਪਹੁੰਚਣਾ ਹੈ। ਇਹਨਾਂ ਦਾ ਸੰਪਰਕ ਨੰਬਰ ਵਿੱਚ ਲਿਖਿਆ ਹੋਇਆ, ਉਹਨਾਂ ਨਾਲ ਪਹਿਲਾਂ ਕੰਟੈਕਟ ਕਰ ਲਿਓ ਤਾਂ ਕਿ ਕਿਸੇ ਫਰੋਡ ਦੇ ਹੱਥੇ ਨਾ ਚੜ੍ਹ ਜਿਓ। ਤੇ ਤੁਸੀਂ ਵੀ ਇਹਨਾਂ ਡਾਕਟਰ ਦਾ ਤੇਲ ਜੇਕਰ ਤੁਸੀਂ ਇਸਤੇਮਾਲ ਕਰਕੇ ਦੇਖਦੇ ਹੋ ਤਾਂ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਅਸੀਂ ਦੁਬਾਰਾ ਜ਼ਰੂਰ ਡਾਕਟਰ ਸਾਹਿਬ ਕੋਲ ਛਾਪਾ ਮਾਰਾਂਗੇ ਜਿਵੇਂ ਅੱਜ ਮਾਰਿਆ।